ਜੀ ਸਵਾਗਤ ਹੈ ਤੁਹਾਡਾ ਸਾਡੇ ਚੈਨਲ PunjabiTadka ਦੇ ਉੱਤੇ। ਅੱਜ ਅਸੀਂ ਬਣਾਉਣੇ ਆ ਲੌਕੀ ਦੇ ਕੋਫਤੇ। ਅਸੀਂ ਇਹ ਹਾਫ ਲੌਕੀ ਲੈ ਲਈ ਤੇ ਹੁਣ ਇਹਨੂੰ ਅਸੀਂ ਛਿੱਲਾਂਗੇ ਤੇ ਕੱਦੂਕਸ ਕਰਾਂਗੇ। ਅਸੀਂ ਲੌਕੀ ਨੂੰ ਛਿੱਲ ਲਿਆ ਜੀ, ਹੁਣ ਅਸੀਂ ਲੌਕੀ ਨੂੰ ਕੱਦੂਕਸ ਕਰਾਂਗੇ। ਅਸੀਂ ਲੌਕੀ ਨੂੰ ਕੱਦੂਕਸ ਕਰ ਲਿਆ। ਹੁਣ ਹੁਣ ਅਸੀਂ ਇਹਦੇ ਉੱਪਰ ਨਮਕ ਪਾ ਕੇ ਇਹਨੂੰ ਪੰਜ ਦਸ ਮਿੰਟ ਲਈ ਛੱਡ ਦਾਂਗੇ। ਹੁਣ ਜੀ ਅਸੀਂ ਮਸਾਲਾ ਗ੍ਰਾਈਂਡ ਕਰਾਂਗੇ, ਲਸਣ, ਪਿਆਜ਼, ਟਮਾਟਰ। ਇੱਧਰ ਸਾਡੀ ਲੌਕੀ ਦੇ ਵਿੱਚੋਂ ਪਾਣੀ ਨਿਕਲਣਾ ਸ਼ੁਰੂ ਹੋ ਗਿਆ। ਹੁਣ ਅਸੀਂ ਇਹਨੂੰ ਨਿਚੋੜ ਦਾਂਗੇ, ਇਸ ਤਰ੍ਹਾਂ ਨਿਚੋੜ ਦਾਂਗੇ, ਪਾਣੀ ਕੱਢ ਲਾਂਗੇ ਇਹਦਾ। ਦੇਖੋ ਜੀ, ਅਸੀਂ ਕੋਫਤੇ ਨਿਚੋੜਤਾ, ਇਹ ਪਾਣੀ ਨਿਕਲ ਗਿਆ ਇਹਦੇ ਵਿੱਚੋਂ। ਹੁਣ ਅਸੀਂ ਇਹਦੇ ਵਿੱਚ ਨੂਣ, ਮਿਰਚ, ਮਸਾਲੇ ਪਾ ਲਾਂਗੇ। ਹੁਣ ਜੀ ਅਸੀਂ ਕੱਦੂਕਸ ਕਰੀ ਲੌਕੀ ਦੇ ਵਿੱਚ ਬੇਸਨ ਪਾਵਾਂਗੇ, ਮਸਾਲਾ ਪਾਵਾਂਗੇ, ਮਿਰਚ ਪਾ ਦਾਂਗੇ, ਨਮਕ ਪਾ ਦਾਂਗੇ, ਹਲਦੀ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਪਾਣੀ ਪਾ ਕੇ। ਹੁਣ ਜੀ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਗੁੰਨ ਲਾਂਗੇ। ਹੁਣ ਜੀ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਗੁੰਨ ਲਾਂਗੇ। ਅਸੀਂ ਜੀ ਕੱਦੂਕਸ ਕਰੀ ਸੀ ਜਿਹੜੀ ਲੌਕੀ, ਉਹਦੇ ਵਿੱਚ ਸਾਰੇ ਮਸਾਲੇ ਪਾ ਕੇ, ਬੇਸਨ ਪਾ ਕੇ ਮਿਕਸ ਕਰ ਲਿਆ। ਇੱਧਰ ਅਸੀਂ ਕੜਾਹੀ ਦੇ ਵਿੱਚ ਤੇਲ ਪਾ ਲਿਆ। ਹੁਣ ਅਸੀਂ ਕੋਫਤੇ ਬਣਾਵਾਂਗੇ, ਜਿਸ ਤਰ੍ਹਾਂ ਵੀ ਪਕੌੜੇ ਬਣਾਉਣੇ ਆ ਉਸ ਤਰ੍ਹਾਂ। ਸਾਡਾ ਤੇਲ ਗਰਮ ਹੋ ਗਿਆ ਜੀ। ਹੁਣ ਹੁਣ ਅਸੀਂ ਇਹਦੇ ਵਿੱਚ ਕੱਦੂਕਸ ਕੀਤਾ ਲੌਕੀ ਪਾ ਦਾਂਗੇ।
ਹੁਣ ਅਸੀਂ ਇਹਨੂੰ ਪਕਾ ਲਾਂਗੇ, ਜਿਵੇਂ ਪਕੌੜੇ ਪਕਾਉਣੇ ਆ। ਦੇਖੋ ਜੀ, ਸਾਡੇ ਕੋਫਤੇ ਬਣੀ ਜਾਂਦੇ ਨੇ, ਅਸੀਂ ਇਹਨਾਂ ਨੂੰ ਪਕਾਈ ਜਾਂਦੇ ਹੈਗੇ। ਦੇਖੋ ਜੀ, ਸਾਡੇ ਕੋਫਤੇ ਪੱਕ ਗਏ ਨੇ, ਹੁਣ ਅਸੀਂ ਇਹਨੂੰ ਕੱਢ ਲਾਂਗੇ। ਇਸ ਤਰ੍ਹਾਂ ਕਰਕੇ ਅਸੀਂ ਪਕਾ ਲਾਂਗੇ ਸਾਰੇ ਕੋਫਤੇ। ਦੇਖੋ ਜੀ, ਸਾਡੇ ਕੋਫਤੇ ਬਣ ਗਏ, ਹੁਣ ਅਸੀਂ ਤੜਕਾ ਲਾਵਾਂਗੇ। ਹੁਣ ਜੀ ਅਸੀਂ ਗਰਮ ਤੇਲ ਦੇ ਵਿੱਚ ਥੋੜਾ ਜੀਰਾ ਪਾ ਲਾਂਗੇ। ਹੁਣ ਜੀ ਸਾਡਾ ਜੀਰਾ ਭੁੱਜ ਗਿਆ, ਹੁਣ ਅਸੀਂ ਇਹਦੇ ਵਿੱਚ ਪਿਆਜ਼ ਤੇ ਲਸਣ, ਟਮਾਟਰ ਜਿਹੜਾ ਵੀ ਸੀ ਮਸਾਲਾ ਪਾ ਲਾਂਗੇ। ਹੁਣ ਜੀ ਆਪਾਂ ਇਹਦੇ ਵਿੱਚ ਥੋੜੀ ਜਿਹੀ ਹਲ ਹਲਦੀ, ਥੋੜਾ ਜਿਹਾ ਨਮਕ ਸਵਾਦ ਅਨੁਸਾਰ, ਥੋੜੀ ਜਿਹੀ ਮਿਰਚੀ, ਥੋੜੀ ਜਿਹੀ ਹਲਦੀ, ਥੋੜਾ ਜਿਹਾ ਗਰਮ ਮਸਾਲਾ ਪਾ ਲਾਂਗੇ। ਹੁਣ ਅਸੀਂ ਗ੍ਰੇਵੀ ਨੂੰ ਪਕਾ ਲਾਂਗੇ ਚੰਗੀ ਤਰ੍ਹਾਂ। ਦੇਖੋ ਜੀ, ਸਾਡਾ ਮਸਾਲਾ ਪੱਕ ਗਿਆ, ਚੰਗੀ ਤਰ੍ਹਾਂ ਬਰਾਊਨ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਕੋਫਤੇ ਪਾ ਦਾਂਗੇ। ਪਾਣੀ ਪਾ ਦਾਂਗੇ ਥੋੜਾ ਜਿਹਾ। ਦੇਖੋ ਜੀ, ਹੁਣ ਅਸੀਂ ਇਹਦੇ ਵਿੱਚ ਪਾਣੀ ਪਾਤਾ, ਕੋਫਤੇ ਪਾਤੇ ਗਰੇਵੀ ਦੇ ਵਿੱਚ। ਹੁਣ ਅਸੀਂ ਇਹਨੂੰ ਪੱਕਣ ਦੇਵਾਂਗੇ ਪੰਜ ਮਿੰਟ ਲਈ। ਦੇਖੋ ਜੀ, ਸਾਡੇ ਕੋਫਤੇ ਦੀ ਸਬਜ਼ੀ ਬਣ ਕੇ ਤਿਆਰ ਆ ਗਈ। ਤੁਸੀਂ ਵੀ ਘਰ ਵਿੱਚ ਇਹ ਬਣਾ ਸਕਦੇ ਹੋ, ਬਹੁਤ ਹੀ ਸਵਾਦ ਬਣਦੀ ਹੈ। ਧੰਨਵਾਦ।